ਪੰਨਾ ਇੱਕ ਹਜ਼ਾਰ ਸਤਾਸੀ ਤੇ ਸਾਨੂੰ ਖੜਗ ਦੇ ਅਰਥ ਮਿਲਦੇ ਆ। ਖੜਗ ਕਿਸ ਨੂੰ ਕਹਿੰਦੇ ਨੇ? ਇੱਕ ਕਿਰਪਾਨ ਜੋ ਸਿੱਖ ਕੋਲ ਹਰ ਵਕਤ ਹਰ ਸਮੇਂ ਹੋਣੀ ਚਾਹੀਦੀ ਆ। ਜੋ ਪੀਰੀ ਦੀ ਕਿਰਪਾਨ ਆ, ਜੋ ਬਾਹਰੀ ਸਰੀਰ ਤੇ ਨਹੀਂ ਪਹਿਨੀ ਦੀ, ਲੋਹੇ ਦੀ ਨਹੀਂ, ਜੋ ਸਿੱਖ ਨੂੰ ਇੱਕ ਵਾਰ ਮਿਲ ਗਈ ਉਹ ਉਹਨੂੰ ਦੂਰ ਕਰ ਹੀ ਨਹੀਂ ਸਕਦਾ, ਉਹ ਹਰ ਵਕਤ ਉਹਦੇ ਕੋਲ ਆ। ਉਹ ਕਿਹੜੀ ਆ? ਉਹ ਗੁਰ ਤੇ ਗਿਆਨ ਪਾਇਆ ਅਤੀ ਖੜਗ ਕਰਾਰਾ। ਗੁਰ ਤੋਂ ਜਿਹੜਾ ਗਿਆਨ ਪ੍ਰਾਪਤ ਕੀਤਾ, ਗੁਰ ਤੋਂ ਜਿਹੜੀ ਮੱਤ ਜਾਂ ਸਿੱਖਿਆ ਪ੍ਰਾਪਤ ਕੀਤੀ ਆ, ਗੁਰਬਾਣੀ ਗੁਰ ਦੀ ਬੋਲੀ ਆ, ਇਸ ਇਹ ਅੱਖਰ ਪੜ੍ਹ ਕੇ ਜਿਹੜੀ ਇਸ ਤੋਂ ਗਿਆਨ ਜਾਂ ਉਹ ਮੱਤ ਪ੍ਰਾਪਤ ਕਰਾਂਗੇ, ਗੱਲਾਂ ਪ੍ਰਾਪਤ ਕਰਾਂਗੇ ਗਿਆਨ ਵਾਲੀਆਂ, ਉਹ ਅਤੀ ਖੜਗ ਕਰਾਰਾ, ਉਹ ਐਸੀ ਸਖਤ ਕਿਰਪਾਨ ਆ, ਐਸੀ ਸਖਤ ਤਲਵਾਰ ਆ, ਉਹਦਾ ਕੋਈ ਤੋਟ ਨਹੀਂ ਹੈਗਾ। ਇੱਥੋਂ ਸਾਨੂੰ ਖੜਗ ਦੇ ਅਰਥ ਮਿਲਦੇ ਨੇ ਵੀ ਖੜਗ ਕੀ ਹੁੰਦਾ। ਗੁਰ ਤੇ ਗਿਆਨ ਪਾਇਆ ਅਤੇ ਖੜਗ ਕਰਾਰਾ, ਜਿਹੜਾ ਗੁਰ ਤੋਂ ਗਿਆਨ ਮਿਲਦਾ ਉਹੀ ਖੜਗ ਆ, ਸਖਤ ਖੜਗ। ਦੂਜਾ ਭਰਮ ਗੜ੍ਹ ਕੱਟਿਆ ਮੋਹ ਲੋਭ ਅਹੰਕਾਰਾ। ਉਸ ਨਾਲ ਫਿਰ ਜਿਹੜਾ ਦਵੈਤ ਦਾ ਦੂਜਾ, ਅਸੀਂ ਆਪਣੇ ਆਪ ਨੂੰ ਵੱਖਰਾ ਮੰਨਦੇ ਹਾਂ, ਇਸੇ ਕਰਕੇ ਸਾਰੀਆਂ ਉਲਝਣਾਂ ਨੇ। ਇਹ ਦਵੈਤ ਵਾਲਾ ਦੂਜਾ ਭਰਮ ਦਾ ਜੋ ਅਸੀਂ ਸੰਸਾਰ ਬਣਾਈ ਬੈਠੇ ਹਾਂ, ਕਿਲ੍ਹਾ ਭਰਮਗੜ੍ਹ, ਭਰਮ ਦਾ ਕਿਲ੍ਹਾ, ਉਹ ਵੀ ਕੱਟ ਦਿੰਦੀ ਹੈ ਇਹ ਕਿਰਪਾਨ। ਮੋਹ ਲੋਭ ਅਹੰਕਾਰਾ, ਮੋਹ ਨੂੰ ਵੀ ਕੱਟ ਦਿੰਦੀ ਆ, ਲੋਭ ਨੂੰ ਵੀ ਕੱਟ ਦਿੰਦੀ ਆ, ਹੰਕਾਰ ਵੀ ਵੱਢ ਦਿੰਦੀ ਆ ਇਹ ਕਿਰਪਾਨ। ਇਹ ਐਸੀ ਕਿਰਪਾਨ ਆ, ਇਹ ਇਹ ਸਿੱਖ ਕੋਲ ਚਾਹੀਦੀ ਆ, ਇਸ ਤੋਂ ਬਿਨਾਂ ਸਿੱਖ ਹੈ ਨਹੀਂ ਗਾ। ਇਹ ਹਰ ਵਕਤ ਹੁੰਦੀ ਆ ਸਿੱਖ ਕੋਲ। ਜਿਹੜਾ ਦੁਰਗ ਦੁਰਗਾ ਸ਼ਬਦ ਆ, ਦੁਰਗਾ ਦੇਵੀ ਚੰਡੀ ਕਹਿੰਦੇ ਆ, ਉਹ ਵੀ ਇਸੇ ਨਾਲ ਸੰਬੰਧਿਤ ਹੀ ਆ। ਦੁਰਗ ਹੁੰਦਾ ਕਿਲ੍ਹਾ, ਦੁਰਗਾ ਦੋ ਸ਼ਬਦਾਂ ਦਾ ਸੁਮੇਲ ਆ। ਦੁਰਗ ਹੁੰਦਾ ਕਿਲ੍ਹਾ, ਦੁਰਗ ਗਾਹ ਗਾ ਗਾਹੁਣਾ ਹੁੰਦਾ ਢਾਹ ਦੇਣਾ, ਤਹਿਸ ਨਹਿਸ ਕਰ ਦੇਣਾ। ਉਹ ਕਿਲ੍ਹੇ ਨੂੰ ਢਾਉਣੇ ਵਾਲਾ ਜਿਹੜੀ ਬੁੱਧੀ ਆ ਉਹ ਦੁਰਗਾ ਆ। ਇੱਥੇ ਭਰਮ ਦਾ ਗੜ੍ਹ ਵੱਢਿਆ ਕਿਰਪਾਨ ਨੇ, ਗਿਆਨ ਖੜਗ ਨੇ। ਕਿ ਕਿਹੜੀ ਨੇ? ਜਿਹੜੀ ਗੁਰ ਤੋਂ ਗਿਆਨ ਮਿਲਿਆ ਜਾਂ ਗੁਰ ਤੋਂ ਮੱਤ ਮਿਲੀ ਆ, ਗੁਰਮਤਿ। ਜਿਹੜੀ ਗੁਰਮਤਿ ਨੂੰ ਧਾਰਨ ਕਰਨ ਵਾਲੀ ਬੁੱਧੀ ਆ ਉਹ ਦੁਰਗਾ। ਦੁਰਗਾ ਦੇ ਸਪਸ਼ਟ ਅਰਥ ਵੀ ਪਏ ਨੇ, ਦਸਮ ਗ੍ਰੰਥ 'ਚ ਪਏ ਨੇ ਉਹ। ਦੱਦੇ ਸ਼ਬਦ ਤੋਂ ਦੁਰਗਾ ਕਿਲ੍ਹਾ, ਦਸਮ ਦੇ ਇੱਕ ਸੌ ਤਰਤਾਲੀ ਪੰਨੇ ਤੇ ਦੁਰਗਾ ਦੇ ਅਰਥ ਪਏ ਨੇ ਵੀ ਦੁਰ ਇਹ ਇੱਕ ਡਿਕਸ਼ਨਰੀ ਬਣਾਈ ਹੈ ਖੋਜ ਕੇ ਸਾਰੇ ਅਰਥ ਕੱਢ ਕੇ। ਇਹ ਡਿਕਸ਼ਨਰੀ ਦੀ ਪੀ ਡੀ ਐਫ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਪਿਆ, ਜੇ ਕਿਸੇ ਨੇ ਡਾਊਨਲੋਡ ਕਰਨੀ ਹੋਵੇ ਤਾਂ ਕਰ ਸਕਦਾ। ਇਸ ਲਈ ਜਿਹੜਾ ਉਹ ਗਿਆਨ ਖੜਗ ਦਾ ਧਾਰਨੀ ਆ ਜਿਹੜਾ, ਉਹ ਦੁਰਗਾ, ਉਹ ਬੁੱਧੀ।
ਜਿਸ ਕੋਲ ਇਹ ਗਿਆਨ ਆ, ਉਹ ਗਿਆਨ ਦੀ ਕਿਰਪਾਨ ਆ, ਉਹ ਦੁਰਗਾ। ਜਦ ਉਹ ਇਹ ਕਿਰਪਾਨ, ਇਹ ਉਹੀ ਕਿਰਪਾਨ ਆ ਜਿਹੜੀ ਇਹ ਸਾਡੇ ਅੰਦਰ ਹੀ ਜਿਹੜੇ ਵਿਕਾਰ ਨੇ, ਉਹ ਦੈਤ ਨੇ, ਉਹਨਾਂ ਨੂੰ ਮਾਰਦੀ ਆ। ਉਹ ਜਿਹੜਾ ਚੰਡੀ ਦੀ ਵਾਰ 'ਚ ਗੋਬਿੰਦ ਸਿੰਘ ਜੀ ਨੇ ਦੇਵਤਿਆਂ ਤੇ ਦਾਨਵਾਂ ਦਾ ਯੁੱਧ ਦੱਸਿਆ, ਉਹ ਦੇਵਤੇ ਜਿਹੜੇ ਆ ਸਾਡੇ ਅੰਦਰ ਚੰਗੇ ਗੁਣ ਨੇ, ਜਿਹੜੇ ਦੈਤ ਨੇ ਉਹ ਸਾਡੇ ਅੰਦਰ ਔਗੁਣ ਨੇ ਜਿਹੜੇ, ਉਹ ਔਗਣਾਂ ਨੂੰ ਇਹ ਕਿਰਪਾਨ ਕੱਟਦੀ ਆ। ਉਹ 'ਚ ਦੱਸਿਆ ਗਿਆ ਵੀ ਚੰਡੀ ਨੇ ਕਿਰਪਾਨ ਮਾਰੀ ਸੀਗੀ ਦੈਤ ਦੇ, ਦੈਤ ਨੂੰ ਵੱਢਦੀ ਚਲੀ ਗਈ, ਨਾਲੇ ਜਿਹੜੇ ਘੋੜੇ 'ਤੇ ਬੈਠਾ ਸੀ ਦੈਤ ਉਹਨੂੰ ਘੋੜੇ ਨੂੰ ਵੀ ਵੱਢਤਾ, ਜਿਹੜੀ ਧਰਤੀ 'ਤੇ ਘੋੜਾ ਖੜ੍ਹਾ ਸੀਗਾ ਉਹ ਧਰਤੀ ਨੂੰ ਵੀ ਵੱਢਤਾ। ਉਹ ਧਰਤੀ ਕਹਿੰਦੇ ਵੀ ਇਹ ਹਿੰਦੂ ਮੱਤ 'ਚ ਜਾਂ ਸਨਾਤਨ ਮੱਤ 'ਚ ਧਾਰਨਾ ਕਿ ਧਰਤੀ ਕੱਛੂ ਨੇ ਚੱਕੀ ਹੋਈ ਆ, ਕਹਿੰਦੇ ਉਹ ਕੱਛੂ ਵੀ ਜਾ ਕੇ ਵੱਢਤਾ ਉਹ ਕਿਰਪਾਨ ਨੇ। ਐਸੀ ਕਿਰਪਾਨ ਆ, ਇੰਨੀ ਕੈੜੀ, ਇੰਨੀ ਤਕੜੀ ਕਿਰਪਾਨ ਆ। ਉਹ ਕਿਹੜੀ ਕਿਰਪਾਨ ਆ? ਆਹੀ ਗਿਆਨ ਖੜਗ ਕਿਰਪਾਨ ਆ। ਇਹ ਭਰਮ ਦਾ ਕਿਲ੍ਹਾ ਜਿਹੜਾ ਢਾਉਂਦੀ ਆ, ਉਹ ਵੀ ਇਹੀ ਕਿਰਪਾਨ ਨਾਲ ਹੀ ਢਾਇਆ ਜਾਂਦਾ। ਉਹ ਕਿਰਪਾਨ ਕਿਹਨੇ ਚੱਕੀ ਹੋਈ ਆ? ਉਹ ਦੁਰਗਾ ਨੇ ਚੱਕੀ ਹੋਈ ਆ, ਚੰਡੀ ਨੇ। ਚੰਡੀ ਮਤਲਬ ਚੰਡੀ ਹੋਈ, ਜਿਵੇਂ ਖੁਰਪੇ ਚੰਡਦੇ ਆ, ਕਹੀਆਂ ਚੰਡਦੇ ਆ, ਖੁਰਪੇ ਚੰਡ ਕੇ ਤਿੱਖੇ ਕਰ ਦਿੰਦੇ ਆ, ਇਵੇਂ ਇਹ ਜਿਹੜੀ ਗੁਰਮਤਿ ਆ ਉਹ ਗੁਰਮੁਖ ਦੀ ਬੁੱਧੀ ਚੰਡ ਕੇ, ਕੁੱਟ ਕੇ, ਚੰਡ ਕੇ ਤਿੱਖੀ ਕਰ ਦਿੰਦੀ ਆ, ਫਿਰ ਉਹ ਚੰਡੀ ਕਹਾਉਂਦੀ ਆ। ਐਵੇਂ ਅਸੀਂ ਇਹ ਸਮਝਣੀਆਂ ਨੇ ਗੱਲਾਂ। ਅਤੇ ਜੋ ਸਨਾਤਨ ਮਤ 'ਚ ਸ਼ੇਰ ਦੇ ਉੱਤੇ ਇੱਕ ਔਰਤ ਬਣਾ ਬਿਠਾ ਕੇ ਉਹਦੇ ਸ਼ੇਰਾਂ ਵਾਲੀ ਮਾਤਾ ਜਾਂ ਦੁਰਗਾ ਚੰਡੀ ਕਹਿ ਕੇ ਉਹਨੂੰ ਪੂਜਿਆ ਜਾਂਦਾ, ਉਹ ਇੱਕ ਭਰਮ 'ਚ ਪਾਤਾ, ਇੱਕ ਮਤਲਬ ਵਿਵੇਕ ਵਾਲੀ ਬੁੱਧੀ ਦੀ ਮੂਰਤ ਬਣਾਤੀ, ਫਿਰ ਉਹ ਮੂਰਤੀ ਦੀ ਪੂਜਾ ਹੁੰਦੀ ਆ। ਕਰਨੀ ਤਾਂ ਹਾਸਲ ਵਿਵੇਕ ਬੁੱਧ ਆ, ਵਿਵੇਕ ਮੱਤ ਆ, ਪਰ ਉਹ ਹਾਸਲ ਹੁੰਦੀ ਨਹੀਂ ਗੀ ਲੋਕਾਂ ਨੂੰ, ਉਹਦੀ ਪੂਜਾ ਕਰਨ ਲੱਗ ਗਏ। ਹੁਣ ਪਤਾ ਵੀ ਬੁੱਧੀ ਇਸਤਰੀ ਲਿੰਗ ਆ, ਇਸ ਲਈ ਉਹ 'ਤੇ ਜਨਾਨੀ ਦੀ ਮੂਰਤੀ ਬਣਾਈ ਹੋਈ ਆ, ਅਤੇ ਉਹ ਬੁੱਧੀ ਦੇ ਅੱਠ ਗੁਣ ਨੇ, ਉੱਥੇ ਉਹਦੇ ਅੱਠ ਹੱਥ ਬਣਾਏ ਹੋਏ ਨੇ। ਉਹ ਸ਼ੇਰ ਦੀ ਸਵਾਰੀ ਕਰਦੀ ਆ, ਮਤਲਬ ਉਹ ਗਿਆਨ ਦੀ, ਸ਼ੇਰ ਗਿਆਨ ਦਾ ਪ੍ਰਤੀਕ ਆ, ਉਹ ਗਿਆਨ ਦੀ ਸਵਾਰੀ ਕਰਦੀ ਆ। ਉਹਦੇ ਹੱਥ 'ਚ ਕਿਰਪਾਨ ਆ ਜਾਂ ਹੋਰ ਹਥਿਆਰ ਨੇ, ਉਹ ਅੱਠੇ ਹੱਥਾਂ 'ਚ ਅੱਠ ਤਰ੍ਹਾਂ ਦੇ ਹਥਿਆਰ ਨੇ। ਉਹ ਚੰਡੀ ਦੀ ਵਾਰ 'ਚ ਗੋਬਿੰਦ ਸਿੰਘ ਜੀ ਨੇ ਡਿਸਕ੍ਰਾਈਬ ਕੀਤਾ ਵੀ ਕਿਹੜੇ ਕਿਹੜੇ ਹਥਿਆਰ ਨੇ ਕਿਹੜੇ ਕਿਹੜੇ ਹੱਥ ਦੇ ਵਿੱਚ। ਇਸ ਲਈ ਸਿੱਖਾਂ ਨੇ ਤਾਂ ਇਹ ਗੱਲਾਂ ਸਮਝ ਕੇ ਜਿਹੜੇ ਭੁਲੇਖੇ ਦੇ ਵਿੱਚ ਪਏ ਨੇ, ਜਿਨ੍ਹਾਂ ਨੇ ਵਿਵੇਕ ਬੁੱਧੀ ਦੀ ਮੂਰਤੀ ਬਣਾ ਕੇ ਉਹਨੂੰ ਪੂਜਣ ਲੱਗ ਗਏ, ਕੋਈ ਕਿਹੜੀ ਮਾਤਾ, ਕੋਈ ਕਿਹੜੀ ਮਾਤਾ, ਉਹ ਉਹ ਗੱਲਾਂ ਸਮਝਾਉਣੀਆਂ ਸੀ। ਜੇ ਜੇ ਸਿੱਖ ਆਪ ਜਾਣਦੇ ਹੋਣ ਤਾਂ ਸਮਝਾਉਣ। ਸਿੱਖ ਤਾਂ ਆਪ ਭਟਕਿਆ ਹੋਇਆ ਸਿੱਧੇ ਰਾਹੇ ਪੈਂਦਾ ਅਤੇ ਦੂਜਿਆਂ ਨੂੰ ਸਿੱਧੇ ਰਾਹੇ ਪਾਉਂਦਾ। ਇਹ ਕੋਈ ਕਿਸੇ ਇੱਕ ਦੀ ਮੱਤ ਨਹੀਂ ਹੈਗੀ, ਇਹ ਸਾਰਿਆਂ ਦੀ ਮੱਤ ਆ, ਇਹ ਸਭ ਨੂੰ ਸਮਝਾਊਗੀ। ਇਹ ਸ੍ਰੇਸ਼ਟ ਮੱਤ ਆ, ਇਹ ਸਾਨੂੰ ਸੱਚ ਤੱਕ ਲੈ ਕੇ ਜਾਂਦੀ ਆ। ਇਸ ਲਈ ਇਸ ਗੁਰਬਾਣੀ ਨੂੰ ਖੋਜ ਵਿਚਾਰ ਕੇ ਪੜ੍ਹਨਾ ਬਹੁਤ ਜ਼ਰੂਰੀ ਆ। ਗੁਰਬਾਣੀ ਦੇ ਵਿੱਚ ਹੀ ਸਾਰੇ ਅਰਥ ਪਏ ਨੇ, ਆਪ ਖੋਜੇ ਬਿਨਾਂ, ਆਪ ਗੁਰਬਾਣੀ ਪੜ੍ਹ ਕੇ ਵਿਚਾਰੇ ਬਿਨਾਂ ਗਤੀ ਨਹੀਂ ਹੈਗੀ।